ਸਾਰਿਆਂ ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ 'ਚ। ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਆਓ ਵੇਖੀਏ ਗੁਰਨਾਜ ਵੀਰ ਜੀ ਦੇ ਨਾਲ ਬਾਹਰ ਕੀ ਕਰਨ ਦਿਆ। ਤੁਸੀਂ ਕੀ ਸਕੀਮਾਂ ਲਾਉਂਦੇ ਜੀ? ਹੈਂ?
ਨਾ ਇਹਨੂੰ ਮੋਟਰ ਲਾ ਕੇ ਦਿੱਤੀ ਇੱਥੇ।
ਮੋਟਰ ਲਾ ਕੇ ਦਿੱਤੀ, ਤੂੰ ਉੱਤੇ ਬਿਠਾ ਦੇ। ਹਾਂ।
ਉਹ ਤਾਂ ਪੈਂਦੀ ਨਹੀਂ।
ਲੈ, ਇਹ ਚੰਗਾ ਕੰਮ ਕਰਨ ਦੇ ਤੁਸੀਂ। ਲਓ ਜੀ, ਵੇਖ ਲਓ ਸਾਡਾ ਜੁਗਾੜ। ਬੰਦੇ ਬਾਹਲੇ ਸਕੀਮੀ ਨੇ।
ਹਾਂਜੀ।
ਮੈਂ ਬੰਦੇ ਬਾਹਲੇ ਸਕੀਮੀ ਨੇ। ਇਹ ਕੀ ਹੁੰਦਾ ਨਾਜ ਜੀ? ਇਹ ਕਿੱਦਾਂ ਹੂਟੇ ਲੈਂਦੇ ਹੋ? ਅੱਗੇ ਵੇਖੋ, ਅੱਗੇ, ਅੱਗੇ ਵੇਖੋ, ਅੱਗੇ।
ਆਹ ਵੇਖੋ, ਆਪੇ ਮੁੜ ਜਾਂਦੇ ਨਾਲ ਹੀ।
ਆਹੋ, ਇਹ ਸਕੀਮਾਂ ਲਾਉਂਦੇ ਰਹਿੰਦੇ ਸਾਡੇ ਬੰਦੇ। ਗੁਰਨਾਜ ਵੇਖਣ ਡਿਆ ਵੀਰ ਜੀ ਨੇ ਕੀ ਜੁਗਾੜ ਲਾਤਾ ਮੈਨੂੰ, ਹੈਨਾ? ਆਪੇ ਹੀ ਚੱਲੀ ਜਾਂਦਾ ਸਾਈਕਲ, ਆਪੇ ਹੀ ਸਾਈਕਲ ਚੱਲੀ ਜਾਂਦਾ ਗੁਰਨਾਜ ਦਾ। ਇੱਧਰ ਇੱਟ ਰੱਖੀ ਏ।
ਆ ਵੇਖਿਆ?
ਆਹੋ।
2 ਕਿਲੋ, ਸੇਬ 100 ਦੇ 2 ਕਿਲੋ, ਗਾਜਰਾਂ 100 ਦੀਆਂ 3 ਕਿਲੋ, ਆਲੂ।
ਇਹ ਅੰਗਦ ਸਿੰਘ ਦੇ ਕੰਮ ਵੇਖ ਲਓ।
ਸਾਗ 100 ਦਾ 6 ਕਿਲੋ, 50 ਦਾ 3 ਕਿਲੋ, ਸਾਗ 100 ਦਾ 6 ਕਿਲੋ, 50 ਦਾ 3 ਕਿਲੋ, ਪਾਲਕ। ਕੇਲੇ 100 ਦੇ 4 ਕਿਲੋ, 2 ਕਿਲੋ 50 ਦੇ, ਕਿੰਨੂ 100 ਦੇ 2 ਕਿਲੋ, ਸੇਬ 100 ਦੇ 2 ਕਿਲੋ, ਗਾਜਰਾਂ 100 ਦੀਆਂ 3 ਕਿਲੋ, ਆਲੂ।
ਲਓ ਜੀ, ਸਬਜ਼ੀ ਆ ਗਈ ਤਾਜੀ।
ਸਾਗ 100 ਦਾ 6 ਕਿਲੋ, 50 ਦਾ 3 ਕਿਲੋ, ਸਾਗ 100 ਦਾ 6 ਕਿਲੋ, 50 ਦਾ 3 ਕਿਲੋ, ਪਾਲਕ।
ਤਾਜੀ ਸਬਜ਼ੀ ਲੈ ਲਓ।
ਕੇਲੇ 100 ਦੇ 4 ਕਿਲੋ, 2 ਕਿਲੋ 50 ਦੇ, ਕਿੰਨੂ 100 ਦੇ 2 ਕਿਲੋ, ਸੇਬ 100 ਦੇ 2 ਕਿਲੋ, ਗਾਜਰਾਂ 100 ਦੀਆਂ 3 ਕਿਲੋ, ਆਲੂ।
ਲਿਆ ਲਿਆ, ਇੱਧਰ ਲਿਆ।
ਸਾਗ 100 ਦਾ 6 ਕਿਲੋ, 50 ਦਾ 3 ਕਿਲੋ, ਸਾਗ 100 ਦਾ 6 ਕਿਲੋ, 50 ਦਾ 3 ਕਿਲੋ, ਪਾਲਕ।
ਨਾ। ਉਹਦੇ ਨਾ ਡਰਨ ਡਈ ਏ।
ਕੇਲੇ 100 ਦੇ 4 ਕਿਲੋ, 2 ਕਿਲੋ 50 ਦੇ, ਕਿੰਨੂ 100 2 ਕਿਲੋ, ਸੇਬ 100 2 ਕਿਲੋ, ਗਾਜਰਾਂ 100 ਦੀਆਂ 3 ਕਿਲੋ, ਆਲੂ।
ਉਹਦਾ ਅੱਗੋਂ ਖੁੱਲਾ ਏ, ਉਹਦਾ ਫਰੇਮ ਜਿਹਾ ਖੁੱਲਾ ਹੈ ਅੱਗੋਂ।
ਸਾਗ 100 ਦਾ 6 ਕਿਲੋ, 50 ਦਾ 3 ਕਿਲੋ, ਸਾਗ 100 ਦਾ 6 ਕਿਲੋ, 50 ਦਾ 3 ਕਿਲੋ, ਪਾਲਕ। ਕੇਲੇ 100 ਦੇ 4 ਕਿਲੋ, 2 ਕਿਲੋ 50 ਦੇ, ਕਿੰਨੂ 100 2 ਕਿਲੋ, ਸੇਬ 100 2 ਕਿਲੋ।
ਲਓ ਜੀ, ਵੇ ਲਓ ਸਕੀਮਾਂ। ਗੁਰਨਾਜ ਮੋਟਰਸਾਈਕਲ ਤੇ ਕਹਿੰਦਾ ਬਹਿਣਾ ਨਹੀਂ, ਬਹਿਣਾ ਸਾਈਕਲ ਤੇ ਆ, ਤੇ ਵੀਰ ਜੀ ਨੇ ਸਾਈਕਲ ਨੂੰ ਜੁਗਾੜ ਲਾਤਾ, ਉੱਤੇ ਇੱਟ ਰੱਖੀ ਹੈ। ਦੱਸੀਏ ਭਾਈ। ਚਲੋ ਇੱਟ ਡਿੱਗ ਪਈ ਹੈ, ਦੁਬਾਰੇ ਰੱਖੋ।
ਆਵਾਜ਼ ਬੜੀ ਕਰਦਾ ਵਾ।
ਚੱਲ ਲੈ ਆਇਆ ਇਹਨੂੰ, ਸਬਜ਼ੀ ਵੇਖੀ ਅਸੀਂ।
ਤੇਰੀ ਮੰਮੀ ਨੇ ਫੋਨ ਕੀਤਾ, ਅਸੀਂ ਤਾਂ ਨਹੀਂ ਕੀਤਾ। ਸਤਿ ਸ੍ਰੀ ਅਕਾਲ। ਲਓ ਜੀ, ਆ ਗਈ ਸਬਜ਼ੀ। ਬਾ ਨਹੀਂ ਲੈਣਾ ਕੁਛ? ਕੀ ਲੈਣ ਲੱਗੇ?
ਕੇਲੇ 100 ਦੇ 4 ਕਿਲੋ।
ਗਾਜਰਾਂ, ਗਾਜਰਾਂ ਵੀ ਵਧੀਆ ਨੇ।
ਕੇਲੇ ਵਿਖਾਵਾਂ ਤੁਹਾਨੂੰ ਪਹਿਲਾਂ।
ਬਹੁਤੇ ਪੱਕੇ ਨੇ।
ਇੱਕ ਗੁੱਛਾ ਵਿੱਚ ਪੱਕਿਆ।
ਬਹੁਤੇ ਨਿੱਕੇ ਨਿੱਕੇ ਨੇ।
ਤੁੱਲ ਕੇ ਆਉਣੇ ਜੀ ਉਹਨੇ ਵੱਧ ਜਾਣੇ।
ਆਹ ਤੇ 100 ਦੇ ਫਿਰ 4 ਕਿਲੋ ਤੇ ਫਿਰ ਏਡੇ ਏਡੇ ਮਿਲਣੇ ਕੇਲਿਆਂ ਦੇ ਨਿਆਣੇ।
ਨਿਆਣੇ ਮਿਲਦੇ ਨੇ, ਉਹਨਾਂ ਨੂੰ ਆਹੋ।
100 ਦੇ 4 ਕਿਲੋ।
ਹਾਂਜੀ ਹਾਂਜੀ।
ਫਿਰ ਠੀਕ ਹੈ ਰੇਟ। ਹੋਰ ਗੁੱਛਾ ਕੱਢ ਦੇ।
ਚਲੋ ਜੀ। ਨਾਜ ਕੀ ਨਾਣਾ? ਚੀਜੀ ਨਾਣੀ, ਚੀਜੀ ਨਾਣੀ ਹੈ। ਖਲੋ ਜਾ, ਖਲੋ ਜਾ, ਮੈਂ ਗਾਜਰ ਲਿਆ ਕੇ ਦੇਣਾ।
ਹੁਣ ਇੱਕ ਲੈਣੇ 2-3 ਕਿਲੋ ਬਸ।
ਆ ਲਓ, ਆ ਲਓ, ਗਾਜਰ ਆ ਗਈ, ਗਾਜਰ ਆ ਗਈ, ਗਾਜਰ। ਉੱਥੇ ਧਵਾ ਲਓ, ਧਵਾ ਲਓ।
ਸਕੈਨਰ ਹੈਗਾ?
ਹੈਂ?
ਉਹਨੂੰ ਪੁੱਛੋ ਸਕੈਨਰ ਹੈਗਾ?
ਸਕੈਨਰ ਉਹਦੇ ਕੋਲ ਕਿੱਥੇ ਹੋਣਾ, ਪੁੱਛ ਲਓ। ਆਓ ਵੀਰ ਜੀ ਕੋ ਧਵਾਓ ਅੰਦਰ, ਉੱਥੇ ਧਵਾਓ ਵੀਰ ਜੀ ਕੋ। ਲਿਆਓ ਨਾ, ਧੋ ਦਈਏ, ਧੋ ਕੇ ਦਾਂਗੇ। ਲਾਓ ਇਹ ਨਹੀਂ, ਧੋ ਕੇ ਖਾਇਓ, ਧੋ ਕੇ। ਚਲੋ ਆਜੋ, ਆਜੋ, ਆਜੋ। ਆ ਓਏ, ਗੰਦੀ ਗੰਦੀ ਗੰਦੀ, ਧੋ ਕੇ। ਵੀਰ ਜੀ ਜਾਓ, ਧੋ ਕੇ ਲਿਆਓ, ਚੰਗੀ ਤਰ੍ਹਾਂ ਧੋ ਕੇ ਲਿਆ ਦੇ। ਗੁਰਨਾਜ ਗਾਜਰ ਖਾਏਗਾ। ਗਾਜਰ ਖਾਣੀ ਗੁਰਨਾਜ ਨੇ? ਹੈਂ, ਗਾਜਰ ਖਾਣੀ ਗੁਰਨਾਜ ਨੇ? ਕੀ ਖਾਣਾ ਸੀ? ਗਾਜਰ ਸ਼ਾਦ ਲੱਗਦੀ ਹੈ। ਅੱਜ ਨਾਜ ਨਹਾਤਾ ਏ, ਵਾਲ ਵੀ ਧੋਤੇ ਨਾਜ ਨੇ। ਕਿੱਦਾਂ ਉੱਡਣ ਦੇ ਨੇ ਕੱਕੇ ਕੱਕੇ ਵਾਲ ਨਾਜ ਦੇ। ਛੋਣਾ ਬਣ ਗਿਆ, ਛੋਣਾ। ਨਹੀਂ ਕਰਕੇ ਛੋਣਾ ਬਣ ਗਿਆ ਨਾ।
ਲਈ ਗਾਜਰ ਇਹਨੇ?
ਆਹੋ, ਧੋਣ ਗਿਆ। ਵਾਹ, ਉਹ ਇਹ ਤਾਂ ਬੜੀ ਮੋਟੀ ਜੀ ਏ, ਉਹ ਧੋਣ ਗਿਆ।
ਚੱਲ ਫਿਰ ਰੱਖ ਲਾ ਇੱਥੇ ਉਹਦੇ ਬਾਅਦ।
ਉਹ ਲਿਓ ਦੂਜੀ, ਵੀਰ ਜੀ ਲਿਆਉਂਦਾ ਧੋ ਕੇ। ਹਾਂ। ਲਿਆ ਦੋ, ਲਿਆ ਦੋ ਵੀਰ ਜੀ ਛੇਤੀ। ਓਏ ਓਏ, ਸ਼ਾਦਿਆ ਹੈ, ਸ਼ਾਦੇ ਨਾਲ। ਓ ਕੇਲੇ 100 ਦੇ 4 ਕਿਲੋ ਕੇਲੇ।
ਕਿੰਨੂ 2 ਕਿਲੋ 100 ਦਾ ਜੀ।
ਉਧਰ ਹੋ ਕੇ ਵੇਖ।
ਹੂੰ।
ਦੇਖਣਾ ਕੀ ਆ, ਪੂਰੇ ਹੋਣਾ ਵਾ।
ਬਸ ਹੋਰ ਤਾਂ ਕੁਛ ਨਹੀਂ ਲੱਭਦਾ। ਗਾਜਰ ਕੀ ਰੇਟ ਕਿਹਾ 100 ਦੀ?
3 ਕਿਲੋ ਜੀ।
ਕੀ ਰੇਟ ਵੇਖੀ?
30 32 ਰੁਪਏ, 32 33 ਰੁਪਏ ਬਹਿ ਗਈ।
ਨਾ ਜੀ ਹੈ ਵੀ ਲੈਣ।
33 ਰੁਪਏ ਕਿਲੋ ਗਾਜਰਾਂ। ਹਾ।
ਓਏ, ਹੁਣ ਇਹਨੂੰ ਵੇਖ ਕੇ ਆ ਵੀ ਰੋਣ ਲੱਗ ਜਾਏਗਾ।
ਕਿੰਨੇ ਕਿੰਨੇ ਕਾਕੇ, ਕਿੰਨੇ ਕਾਕੇ, ਕਿੰਨੇ ਕਾਕੇ, ਨਾਜ ਨਾ ਖੇਡਣਾ ਹੈ। ਕਿੰਨੇ ਕਾਕੇ ਓਏ, ਕਿੰਨੇ ਕਿੰਨੇ ਓਏ ਓਏ, ਕਿੰਨੇ ਕਿੰਨੇ ਕਾਕੇ, ਚੋਣੇ ਚੋਣੇ ਓਏ ਓਏ, ਸੱਚੀ ਕਾ।
ਦੋ ਕਾਕੇ ਉਹ ਸੀਗੇ, ਉਹ
ਦੋ ਕਾਕੇ ਉਧਰ ਨੇ ਅਜੇ, ਇੱਕ ਆ ਕਾਕਾ ਸਾਡਾ ਤੇ ਸਾਰਿਆਂ ਛਾਤੀ ਕਾਕਾ।
ਨਿੱਕਾ ਹੁੰਦਾ ਹੁਣ ਵੱਡਾ ਵੱਡਾ ਉਹਦੇ ਕੋਲ ਤੇ ਗੋਹੇ ਚੁੱਕਣੇ ਜਾਂਦੇ।
ਥੱਲੇ ਛੱਡ, ਥੱਲੇ ਥੱਲੇ ਛੱਡੋ, ਥੱਲੇ ਛੱਡੋ ਇਹਨਾਂ ਨੂੰ। ਹਾ।
ਜਦੋਂ ਵੱਡੇ ਹੋਣਗੇ ਤੂੰ ਦੱਸੀ
ਓਏ ਆਈ ਨਾਜ।
ਪਤਾ ਨੀ ਕਿੰਨਾ ਕੁ ਚਾਅ ਚੜਿਆ।
ਨਹੀਂ ਜਪਨੀਤ, ਜਪਨੀਤ,
ਕੀਤੀਆਂ ਰਬੜਾਂ ਹੀ ਟੁੱਟ ਜਾਂਦੀਆਂ। ਚਾਰ ਚਾਰ ਪੰਜ ਪੰਜ ਪਾਉਣੀਆਂ ਪੈਂਦੀਆਂ।
ਉਹ ਜਪਨੀਤ,
ਹਾਂਜੀ ਹਾਂਜੀ।
ਦੋ ਦੋ ਪਾਈਆਂ ਸੀ।
ਜੋ ਵੱਡੇ ਹੋਣਗੇ ਆਖੀ ਮੈਂ ਤੁਹਾਨੂੰ ਦੋਵਾਂ ਨੂੰ
ਰੌਣਕਾਂ ਹੀ ਰੌਣਕਾਂ ਲੱਗ ਗਈਆਂ ਗਲੀ ਵਿੱਚ,
ਵੀਰੇ ਕੋ ਜਾ।
ਲੈ ਖੋਲ ਲਈ ਇਹਨੇ ਮੈਡਮ ਨੇ।
ਜਾ ਵੀਰੇ ਕੋ ਚੱਲ ਜਾ। ਨਹੀਂ, ਇਹ ਪਛਾਣਦਾ ਏ। ਮੇਰੇ ਕੋਲ ਆਏ ਤਾਂ ਉਹਨੇ
ਮੈਂ ਕਹਿਣਾ
ਰੌਣਕਾਂ ਹੀ ਰੌਣਕਾਂ, ਰੌਣਕਾਂ ਹੀ ਰੌਣਕਾਂ ਲੱਗੀਆਂ
ਡੱਕ ਕੇ ਭੁਲੇਖੇ।
ਤੂੰ ਆਖਿਆ ਕਰਨਾ ਮੈਂ ਤੁਹਾਨੂੰ ਦੋਵਾਂ ਨੂੰ ਇਕੱਠਿਆਂ ਚੁੱਕ ਲਈ ਨਹੀਂ ਹੁੰਦੀ ਸੀ।
ਗਲੀ ਦੇ ਵਿੱਚ। ਹਾਂ, ਮੈਂ ਐਡੀ ਤਕੜੀ ਹੁੰਦੀ ਸੀ।
ਇਹਨਾਂ ਆਖਣਾ, ਇਹਨਾਂ ਪਤਾ ਕੀ ਆਖਣਾ? ਇਹਨਾਂ ਆਖਣਾ ਹੁਣ ਚੁੱਕ ਕੇ ਵਿਖਾ।
ਹਾਏ ਹਾਏ, ਕਿਉਂ ਉਹਨੂੰ
ਆ ਵੇਖੋ।
ਕਿੱਡਾ ਸੋਹਣਾ।
ਦੂਜਾ ਵੇਖੋ, ਦੂਜਾ ਵੇਖੋ।
ਰੋ
ਇਹਦੇ ਚਿਹਰੇ ਦਾ ਫਰਕ ਹੈ ਦੋਨਾਂ ਦਾ, ਹਨਾ?
ਹਾਂ, ਫਰਕ ਆ। ਆਹ ਵਾ ਗੁਰਨਾਜ ਕਿੱਥੇ ਖੇਡਣ ਦਿਆ। ਓਏ ਆਜੋ ਆਜੋ ਗੁਰਨਾਜ, ਗੁਰਨਾਜ ਕਿੱਥੇ ਤੋਂ ਚੱਲਿਆ? ਗੁਰਨਾਜ ਦੂਜੇ ਕਾਕਿਆਂ ਕੋਲ ਚੱਲਾ ਏ, ਦੂਜੇ ਕਾਕਿਆਂ ਕੋਲ ਚੱਲਿਆ ਗੁਰਨਾਜ। ਉਹ ਆਜੋ ਆਜੋ ਆਜੋ, ਉਹ ਵੇ ਕਿੰਨੇ ਕਾਕੇ, ਆਜੋ ਆਜੋ। ਉਹਨੇ ਜਾਣਾ ਹੀ ਉੱਥੇ ਆ।
ਉੱਥੇ ਇੰਨੇ ਜਾਣੇ ਛੱਡ ਕੇ ਇੱਥੇ ਆਈ ਹੈ। ਉੱਥੇ ਇੰਨੇ ਜਾਣੇ ਛੱਡ ਕੇ ਆਇਆ ਨਾਜ ਇੱਥੇ। ਦਿਲ ਤੇ ਇੱਥੇ ਲੱਗਦਾ ਨਾ। ਹਾਂ, ਦਿਲ ਤੇ ਇੱਥੇ ਵੱਜਦਾ ਗੁਰਨਾਜ ਦਾ। ਹਾਂ, ਚਲੋ ਦੋ ਹੁੰਟੇ ਦੋ, ਦੋ ਦੀਦੀ ਨੂੰ ਹੁੰਟੇ। ਚਲੋ ਚਲੋ ਚਲੋ, ਲਾਓ ਧੱਕਾ ਲਾਓ, ਸ਼ਾਬਾ।
ਵੀਰੇ ਨਾ ਮਾਰੀ। ਉਰਨ ਕਰ ਲੈ, ਉਰਨ ਕਰ ਲੋ ਨਾ ਉਰਨ।
ਚਲੋ ਫਿਰ। ਉਹ ਚੱਲ, ਉਹ ਚੱਲ ਚੱਲ।
ਉਹ ਆ ਜਾਏਗੀ ਆਪੇ ਆ।
ਹੋਵੇ, ਹੌਲੀ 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 ਹੌਲੀ।
ਜਾਦੂ ਉੱਥੇ ਕਿਹੜਾ ਅੰਜ ਕਿਹੜਾ ਉਂਝ ਕਿਹੜਾ ਨਾਲ।
ਹੌਲੀ ਹੌਲੀ ਚਲੋ, ਹੌਲੀ ਹੌਲੀ। ਹੈਂ? ਹਾ ਹਾ ਹਾ।
ਆਹ ਬੜੇ ਦਿਨਾਂ ਬਾਅਦ ਦਿਖਿਆ।
ਹਾਂ।
ਆ ਇਹ ਤਾਂ ਲੱਭਦਾ ਹੀ ਨਹੀਂ। ਉਹ ਲੰਘ ਗਿਆ ਅੰਦਰ।
ਇੱਧਰ ਨੂੰ ਆਓ, ਇੱਧਰ ਨੂੰ। ਗੁਰਨਾਜ਼ ਉਰੇ ਆਓ।
ਉਹ ਟੂਟੀ ਕਿੰਨੇ ਚਲਾਈ?
ਉਹਨੇ ਚਲਾਈ ਜਪਨੀਤ ਨੇ।
ਕਿਉਂ?
ਗਾਜਰ ਇਹਨੂੰ ਧੋ ਕੇ ਦਿੱਤੀ।
ਉਹ ਖਾਂ ਜਾ ਓਏ, ਗਾਜਰ ਖਾਂ ਦਿਆ, ਗਾਜਰ ਚ ਖਾਂ ਦਿਆ ਖਰਗੋਸ਼, ਗਾਜਰ ਖਾਂ ਦਿਆ।
ਅੰਦਰੋਂ ਨਹੀਂ ਧੋਕਦੀ। ਆਹੋ।
ਇਹ ਖਰਗੋਸ਼ ਹੈ, ਗਾਜਰ ਖਾਂਦਾ ਹੈ ਨਾ। ਤੀਤ ਖਾਇਓ, ਤੀਤ ਖਾਇਓ। ਖਰਗੋਸ਼ ਦੇ
ਕੀ ਕਰੇ?
ਹੁਣ ਨਾ ਕਾਕਾ
ਕਿੰਨੇ ਤੀਤ ਨੇ?
ਪਾ ਦੇ ਰਬਟਾ ਨਾ ਜੀ ਕਰੋ।
ਇਹ ਖਰਗੋਸ਼ ਦੇ ਕਿੰਨੇ ਤੀਤ ਨੇ?
ਆਖਿਆ ਰਬਟਾਂ ਲਿਆ।
ਲੈ ਆ।
ਈ ਈ 2 2 2 2 2 ਉੱਪਰ 2 ਨੀਚੇ।
ਲੈ ਆ। ਦੋਏ ਦੋਏ ਨਾ ਤੇ ਕਿੰਨੇ ਨਾ ਜੀ ਕਰੇ। ਈ।
ਕਾਲੀਆਂ ਰਹਿੰਦੀਆਂ ਨੇ ਇਹਦੇ ਐਵੇਂ ਨੇ ਸ਼ਾਨਾ ਬਾਨਾ ਹੀ।
ਈ ਗੁਰਨਾਜ ਦੇ ਵਾਧੂ ਦੰਦ ਨੇ।
ਇਹ ਜੂੜੀ ਕਰੀਏ।
ਕਿਆ? ਉਹ ਇੱਕ ਹੋਰ ਕਾਕਾ ਆ ਗਿਆ।
ਜੁੜੀਆਂ ਕਰ ਲੋ।
ਦੋ ਕਾਕੇ ਹੋਰ ਆ ਗਏ।
ਜੂੜੀ ਕਰਾ ਲਓ ਕਾਕੇ ਦੀ।
ਇਹ ਕਾਕਾ ਫੁੱਲ ਖਾਂ ਦਿਆ, ਉਹ ਗਾਜਰ ਖਾਂ ਦਿਆ, ਉਹ ਖਰਗੋਸ਼ ਗਾਜਰ ਖਾਂ ਦਿਆ।
The flower is for smell, but not plucking.
ਹਾਂਜੀ।
ਕੀ ਕਹਿੰਦੇ ਇਹਨੂੰ?
ਇਹਨੂੰ ਨਹੀਂ ਦਿੱਤੀ ਗਾਜਰ।
ਸੁੰਘਣ ਵਾਸਤੇ ਨੇ, ਤੋੜਨ ਵਾਸਤੇ ਨਹੀਂ।
ਉਹਨੇ ਆ ਸੁੱਟ ਛੜੀ ਐ ਤਾਂ ਦੋ ਵਾਰੀ ਸੁੱਟ ਛੜੀ।
ਨਹੀਂ ਖਾਣੀ, ਨਹੀਂ ਖਾਣੀ ਤੂੰ।
ਆਹੋ ਖਾਈ ਜਾਂਦਾ।
ਚਲੋ ਜੀ, ਰੌਣਕਾਂ ਰੌਣਕਾਂ ਲੱਗੀਆਂ, ਰੌਣਕਾਂ ਹੀ ਰੌਣਕਾਂ।
ਨਾਜ ਕੀ ਕਰਨ ਦਿਆ? ਏ ਡਿੱਗ ਗਿਆ, ਡਿੱਗ ਗਿਆ ਨਾਜ ਬਈ। ਨਾਜ ਕੀ ਕਰਨ ਦਿਆ? ਹੈਂ? ਲੈ ਹੁਣ ਭੱਜ ਗਿਆ। ਭੱਜੋ ਭੱਜੋ, ਉਹ ਵੀ ਆ ਗਿਆ ਅੱਗੋਂ। ਇੱਕ ਹੋਰ ਆਇਆ। ਉਹ ਕਹਿੰਦਾ ਗਾਜਰ ਖਾ ਲਓ। ਕਹਿੰਦਾ ਗਾਜਰ ਖਾ ਲਓ।
ਲੋ ਜੀ ਦੋਸਤੋ, ਗਲੀ 'ਚ ਬੜੀਆਂ ਰੌਣਕਾਂ ਲੱਗੀਆਂ ਅੱਜ। ਸਾਡੇ ਤਕਰੀਬਨ ਇਦਾਂ ਰੌਣਕ ਲੱਗੀ ਰਹਿੰਦੀ, ਮਹਾਰਾਜ ਦੀ ਕਿਰਪਾ ਏ। ਸੋ ਆਸ ਕਰਦੇ ਹਾਂ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਾ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾਲ ਹੀ ਲੱਗਿਆ ਹੱਥ ਲਾਈਕ ਸ਼ੇਅਰ ਵੀ ਕਰ ਦਿਓ। ਤਾਂ ਮਿਲਦੇ ਹਾਂ ਨਵੇਂ ਵਲੌਗ, ਤਦ ਤੱਕ ਸਤਿ ਸ੍ਰੀ ਅਕਾਲ, ਬਾਏ ਬਾਏ।